ਸਤਿ ਸ਼੍ਰੀ ਅਕਾਲ ਦਾ T V N R I ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਜਦੋਂ ਤੋਂ ਇਸ ਵਾਰ ਦੀ ਸੱਤਾ ਦੇ ਵਿੱਚ ਆਏ ਨੇ, ਬਹੁਤ ਚਰਚਿਤ ਫੈਸਲੇ ਲੈ ਰਹੇ ਨੇ, ਖਾਸ ਤੌਰ ਤੇ ਗੈਰ ਕਾਨੂੰਨੀ ਨਾਗਰਿਕ ਜਿਹੜੇ ਅਮਰੀਕਾ ਦੇ ਵਿੱਚ ਭਾਵੇਂ ਕਿਸੇ ਨਾ ਕਿਸੇ ਤਰੀਕੇ, ਭਾਵੇਂ ਮੈਕਸੀਕੋ ਬਾਰਡਰ ਜ਼ਰੀਏ ਉੱਥੇ ਐਂਟਰ ਹੁੰਦੇ ਨੇ, ਉਹਨਾਂ ਦੇ ਉੱਪਰ ਭਾਵੇਂ ਸਖਤ ਕਾਰਵਾਈ ਕਰਨੀ ਹੋਵੇ ਜਾਂ ਫਿਰ ਕਿਸੇ ਦੇਸ਼ ਨੂੰ ਲੈ ਕੇ ਜਿਹੜਾ ਟੈਕਸ ਲਾਉਣਾ ਹੋਵੇ, ਟੈਰਿਫ ਲਾਉਣਾ ਹੋਵੇ, ਇਸੇ ਅਜਿਹੇ ਕੁਝ ਹੋਰ ਬਹੁਤ ਸਾਰੇ ਫੈਸਲੇ ਨੂੰ ਲੈ ਕੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਨੇ। ਤੇ ਨਾਲ ਇਹ ਵੀ ਗੱਲ ਆ ਕਿ ਬਹੁਤ ਜ਼ਿਆਦਾ ਸਖਤ ਫੈਸਲੇ ਲੈਂਦੇ ਨੇ। ਤੇ ਇਸੇ ਦੇ ਨਾਲ ਇੱਕ ਸਖਤ ਫੈਸਲਾ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਇਹ ਵੀ ਲਿਆ ਸੀ ਕਿ ਜਿਹੜੇ ਲੋਕ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਕੋਈ ਪਤੀ ਪਤਨੀ ਰਹਿੰਦਾ, ਜੇਕਰ ਉਹਨਾਂ ਦਾ ਕੋਈ ਬੱਚਾ ਹੁੰਦਾ, ਉਸ ਨੂੰ ਅਮਰੀਕਾ ਦੀ ਸਿਟੀਜ਼ਨਸ਼ਿਪ ਨਹੀਂ ਮਿਲੇਗੀ। ਪਰ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਜਦੋਂ ਇਹ ਹੁਕਮ ਜਾਰੀ ਕਰਦੇ ਨੇ, ਫੈਸਲਾ ਜਾਰੀ ਕਰਦੇ ਨੇ ਕਿ ਜੇਕਰ ਕਿਸੇ ਵੀ ਬੱਚੇ ਦੇ ਮਾਪੇ ਨੇ ਜਿਹੜੇ ਅਮਰੀਕਾ ਦੇ ਵਿੱਚ ਨਾਗਰਿਕ ਨਹੀਂ ਨੇ, ਇੱਥੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਨੇ, ਉਹਨਾਂ ਦਾ ਬੱਚਾ ਅਮਰੀਕਾ ਦਾ ਨਾਗਰਿਕ ਨਹੀਂ ਬਣ ਸਕੇਗਾ। ਪਰ ਹੁਣ ਤੀਜੀ ਵਾਰ ਅਮਰੀਕਾ ਦੀ ਅਦਾਲਤ ਨੇ ਇਸ ਹੁਕਮ ਦੇ ਉੱਪਰ ਰੋਕ ਲਗਾ ਦਿੱਤੀ ਹੈ। ਜੱਜ ਨੇ ਕਿਹਾ ਕਿ ਅਜਿਹਾ ਹੁਕਮ ਅਮਰੀਕਾ ਦੇ ਕਾਨੂੰਨ ਅਤੇ ਸੰਵਿਧਾਨ ਦੇ ਖਿਲਾਫ ਆ। ਬੋਸਟਨ ਦੇ ਸੰਘੀ ਜੱਜ ਲਿਓ ਸੋਰੋਕਿਨ ਨੇ ਆਪਣੇ ਇਸ ਫੈਸਲੇ ਦੇ ਵਿੱਚ ਕਿਹਾ ਕਿ ਇਹ ਹੁਕਮ ਬਹੁਤ ਸਾਰੇ ਬੱਚਿਆਂ ਅਤੇ ਪਰਿਵਾਰਾਂ ਦੇ ਲਈ ਨੁਕਸਾਨੀ ਸਾਬਤ ਹੋ ਸਕਦਾ। ਜੇਕਰ ਇਹ ਆਦੇਸ਼ ਲਾਗੂ ਹੁੰਦਾ ਤਾਂ ਲੱਖਾਂ ਬੱਚਿਆਂ ਦੀ ਅਮਰੀਕਾ ਨਾਗਰਿਕਤਾ ਖਤਰੇ ਦੇ ਵਿੱਚ ਪੈ ਜਾਂਦੀ ਹੈ। ਉਹਨਾਂ ਇਹ ਵੀ ਕਿਹਾ ਕਿ ਇਹ ਨਾਗ ਇਹ ਰੋਕ ਸਿਰਫ ਕੁਝ ਕੁ ਰਾਜਾਂ ਲਈ ਨਹੀਂ, ਸਾਰੇ ਦੇਸ਼ ਲਈ ਲਾਗੂ ਹੋਣੀ ਚਾਹੀਦੀ ਹੈ ਤਾਂ ਜੋ ਸਾਰੇ ਬੱਚਿਆਂ ਦੀ ਸੁਰੱਖਿਆ ਹੋ ਸਕੇ। ਟਰੰਪ ਦੀ ਸਰਕਾਰ ਕਹਿੰਦੀ ਹੈ ਕਿ ਜਿਹੜੇ ਬੱਚੇ ਗੈਰ ਕਾਨੂੰਨੀ ਨਾਗਰਿਕ ਮਾਪਿਆਂ ਤੋਂ ਜਨਮ ਲੈਂਦੇ ਨੇ, ਉਹ ਅਮਰੀਕਾ ਦੇ ਅਧੀਨ ਨਹੀਂ ਆਉਂਦੇ, ਇਸ ਲਈ ਇਸ ਕਰਕੇ ਉਹਨਾਂ ਨੂੰ ਅਮਰੀਕਾ ਦੀ ਨਾਗਰਿਕਤਾ ਨਹੀਂ ਮਿਲਣੀ ਚਾਹੀਦੀ। ਪਰ ਅਦਾਲਤ ਨੇ ਕਿਹਾ ਕਿ ਅਜਿਹੀ ਸੋਚ ਸੰਵਿਧਾਨ ਦੇ ਖਿਲਾਫ ਹੈ। ਇਸ ਤੋਂ ਪਹਿਲਾਂ ਵੀ ਦੋ ਹੋਰ ਅਦਾਲਤਾਂ, ਨਿਊ ਹੈਂਪਰ ਹੈਂਪਰਸ਼ਾਇਰ ਤੇ ਉਸ ਤੋਂ ਬਾਅਦ ਸੈਨ ਫਰਾਂਸਿਸਕੋ ਨੇ ਟਰੰਪ ਦੇ ਇਸ ਹੁਕਮ ਨੂੰ ਰੋਕ ਦਿੱਤਾ ਸੀ ਤੇ ਹੁਣ ਤੀਜੀ ਵਾਰ ਇਸ ਹੁਕਮ ਨੂੰ ਰੋਕਿਆ ਗਿਆ। ਹੁਣ ਇਹ ਮਾਮਲਾ ਅਮਰੀਕਾ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਦੇ ਵਿੱਚ ਜਾਏਗਾ, ਉੱਥੇ ਜੋ ਵੀ ਫੈਸਲਾ ਹੋਵੇਗਾ ਉਹ ਆਖਰੀ ਫੈਸਲਾ ਮੰਨਿਆ ਜਾਵੇਗਾ। ਪਰ ਇਸ ਵੇਲੇ ਟਰੰਪ ਦਾ ਹੁਕਮ ਕਿਸੇ ਵੀ ਤਰੀਕੇ ਦੇ ਨਾਲ ਲਾਗੂ ਹੁੰਦਾ ਨਹੀਂ ਦਿਸ ਰਿਹਾ, ਕਿਉਂਕਿ ਤੀਜੀ ਵਾਰ ਅਦਾਲਤ ਦੇ ਵੱਲੋਂ ਇਸ ਫੈਸਲੇ ਦੇ ਉੱਪਰ ਰੋਕ ਲਗਾ ਦਿੱਤੀ ਹੈ।